ਬੀਤੀ ਰਾਤ ਖਰੜ ਸ਼ਿਵਜੋਤ ਇਨਕਲੇਵ 'ਚ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮ੍ਰਿਤਕ ਦੀ ਪਹਿਚਾਣ ਗੁਰਪ੍ਰੀਤ ਸਿੰਘ, ਜੋ ਕਿ ਰਾਮਪੁਰਾ ਦਾ ਰਹਿਣ ਵਾਲਾ ਹੈ ਅਤੇ ਕਬੱਡੀ ਦਾ ਪਲੇਅਰ ਸੀ। ਫਿਲਹਾਲ ਉਹ ਜਿਹੜਾ ਹੈ ਖਰੜ ਦੇ ਵਿੱਚ ਜਿਮ ਟ੍ਰੇਨਰ ਦਾ ਕੰਮ ਕਰਦਾ ਸੀ। ਉਸਦੇ ਪਿਤਾ ਦੇ ਵੱਲੋਂ ਕੀ ਕਿਹਾ ਗਿਆ, ਡੀਐਸਪੀ ਕਰਨ ਸੰਧੂ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਆ ਗੋਲੀ ਜਿਹੜੀ ਰਾਤ ਗੋਲੀਆਂ ਸ਼ਿਵਜੋਤ 'ਚ ਚੱਲੀਆਂ ਨੇ, ਇੱਕ ਗੋਲੀ ਜਿਹੜੀ ਹੈ ਆ ਕੇ ਸ਼ਟਰ ਤੇ ਲੱਗੀ ਹੈ। ਇਹ ਤੁਸੀਂ ਨਿਸ਼ਾਨ ਦੇਖ ਰਹੇ ਹੋ, ਸਿੱਧੇ ਹੀ ਨਿਸ਼ਾਨ, ਅਸੀਂ ਤੁਹਾਨੂੰ ਗੋਲੀ ਦੇ ਨਿਸ਼ਾਨ ਦਿਖਾ ਰਹੇ ਹਾਂ। ਰਾਤ ਜਿਹੜੀ ਹੈ ਲੜਾਈ ਹੋਈ ਹੈ, ਇੱਕ ਨੌਜਵਾਨ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ।
ਜਗ੍ਹਾ ਦੇ ਉੱਤੇ ਜਿਹੜੀ ਹੈ ਲੜਾਈ ਹੋਈ ਸੀ, ਲੜਾਈ ਹੋਈ ਹੈ, ਤੁਸੀਂ ਦੇਖ ਰਹੇ ਹੋ ਇਹ ਖੂਨ ਦੇ ਨਿਸ਼ਾਨ ਜਿਹੜੇ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਪੁਲਿਸ ਨੇ ਆਪਣੀ ਜਾਂਚ ਪੜਤਾਲ ਦੇ ਦੌਰਾਨ ਜਿਹੜਾ ਹੈ ਖੂਨ ਦੇ ਨਿਸ਼ਾਨ ਜਿੱਥੇ ਲੜਾਈ ਹੋਈ ਹੈ, ਗੋਲੀਆਂ ਚੱਲੀਆਂ ਨੇ, ਉੱਥੇ ਜਿਹੜਾ ਹੈ ਰੇਤਾ ਗੇਰ ਦਿੱਤਾ ਹੈ। ਇਸ ਜਗ੍ਹਾ ਦੇ ਉੱਤੇ ਤਕਰੀਬਨ ਰਾਤੀ ਜਿਹੜੀ ਹੈ ਗਿਆਰਾਂ ਵਜੇ ਦੇ ਤਕਰੀਬਨ ਜਿਹੜੀ ਹੈ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ ਤੇ ਇੱਕ ਨੌਜਵਾਨ ਨੂੰ ਗੋਲੀਆਂ ਲੱਗਦੀਆਂ ਨੇ, ਜਿਹਦੀ ਉਹਦੇ ਹਸਪੀਟਲ ਲੈ ਜਾਂਦੇ, ਹਸਪੀਟਲ ਲੈ ਜਾਂਦੇ ਹੀ ਜਿਹੜੀ ਆ ਉਸਦੀ ਮੌਤ ਹੋ ਜਾਂਦੀ ਹੈ। ਸ਼ਿਵਜੋਤ ਇਨਕਲੇਵ ਦੇ ਵਿੱਚ ਜਿਹੜੀ ਹੈ ਨੌਜਵਾਨਾਂ ਦੇ ਵਿੱਚ ਜਿਹੜੀ ਲੜਾਈ ਹੋਈ।
ਕੀ ਗੱਲ ਹੋਈ ਹੈ, ਬੱਚੇ ਨਾਲ ਹੋਇਆ ਕੀ ਹੈ ਅਸਲ ਵਿੱਚ?
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ। ਠੀਕ ਹੈ ਨਹੀਂ, ਸਾਨੂੰ ਤਾਂ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ ਸੱਤ ਅੱਠ ਸਾਲ ਤੋਂ।
ਪਰ ਅੱਜ ਕੱਲ੍ਹ ਦਾ ਕੇਸ ਹੋਇਆ ਦਸ ਗਿਆਰਾਂ ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਵੀ ਉਹ ਕਹੇ ਜਿਹੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀ ਸੀ ਟੀ ਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਸੋਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜ੍ਹੇ ਚਿਰ 'ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ।
ਕਹਿੰਦੇ ਕਿ ਚਾਹ ਪੀਣ ਆਪਣੇ ਯਾਰ ਦੋਸਤਾਂ ਦੇ ਨਾਲ ਉੱਥੇ ਜਿਹੜਾ ਸ਼ਿਵਜੋਤ ਇਨਕਲੇਵ 'ਚ ਅ, ਢਾਬੇ ਤੇ ਖੜੇ ਚਾਹ ਪੀ ਰਹੇ ਸੀ, ਕੁਛ ਸੂਹ ਸੂਹ ਲੱਗੀ ਜੀ ਤੁਹਾਨੂੰ, ਅ, ਕਿਸੇ ਨਾਲ ਕੋਈ ਰੰਜਿਸ਼ ਸੀ ਪੁਰਾਣੀ, ਕਿਆ ਥਾ ਜੀ?
ਹਾਂਜੀ ਹਾਂਜੀ ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰ ਇੱਕ ਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐਂ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀਏ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਤੇ ਬਾਅਦ ਕਿਰਪਾਨਾਂ ਵੀ
ਗੋਲੀਆਂ ਤੋਂ ਬਾਅਦ ਜੀ ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ।
ਕੋਈ ਪਛਾਣ ਹੋਈ ਹੈ ਜਿਹੜੇ ਮ- ਮੁੰਡੇ?
ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ। ਹਾਂਜੀ, ਨਾਲ ਹੀ ਤੁਰੇ ਫਿਰਦੇ ਆ।
ਕੀ ਮਸਲਾ ਹੈ ਜੀ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਛ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ 'ਚ ਫਾਇਰਿੰਗ ਹੋਈ ਹੈ ਅਤੇ ਉਸ 'ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ 'ਤੇ ਪਹੁੰਚੀਆਂ ਅਤੇ ਬਾਅਦ 'ਚ ਜਿਹੜਾ ਸਾਨੂੰ ਹੋਸਪਿਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਅਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਹਾਲ ਵਾਸੀ ਖਰੜ ਸੀ ਅਤੇ ਇਹ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries. ਅਤੇ ਮੌਕੇ 'ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਅਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ ਬੱਤੀ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਅਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕਰ
ਤੁਸੀਂ ਦੇਖਿਆ ਤਸਵੀਰਾਂ ਕਿ ਮ੍ਰਿਤਕ ਦਾ ਬੜੇ ਹੀ ਬੇਰਹਿਮੀ ਦੇ ਨਾਲ ਰਾਤੀ ਜਿਹੜਾ ਕਤਲ ਕਰ ਦਿੱਤਾ ਗਿਆ, ਦੋਸ਼ੀ ਫਰਾਰ ਹੋ ਚੁੱਕੇ ਸੀ। ਮ੍ਰਿਤਕ ਦੇ ਪਿਤਾ ਬਲਦੇਵ ਸਿੰਘ ਦੇ ਵੱਲੋਂ
ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤੇ ਦੂਜੇ ਪਾਸੇ ਖਰੜ ਦੇ ਡੀਐਸਪੀ ਕਰਨ ਸੰਧੂ ਦੇ ਵੱਲੋਂ ਕਿਹਾ ਗਿਆ ਕਿ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਦੋਸ਼ੀ ਪਹਿਚਾਣ ਜਾ ਚੁੱਕੇ ਨੇ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਤੇ ਕਤਲ ਦਾ ਮੁਕੱਦਮਾ ਜਿਹੜਾ ਹੈ ਦਰਜ ਕਰ ਲਿੱਤਾ ਗਿਆ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।